ਸਤਿ ਸ਼੍ਰੀ ਅਕਾਲ, ਮੈਂ ਪਰਵਿੰਦਰ ਸਿੰਘ, ਖਬਰਾਂ ਹੁਣ ਤੱਕ 'ਚ ਤੁਹਾਡਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਪੰਜਾਬ ਦੀ ਸਿਆਸਤ ਤੋਂ। ਪਤਾ ਪੰਜਾਬ ਦੀ ਸਿਆਸਤ ਵਿੱਚ ਇਸ ਵੇਲੇ ਅਕਾਲੀ ਦਲ ਸੁਰਖੀਆਂ ਦਾ ਹਿੱਸਾ ਬਣਿਆ ਹੋਇਆ ਹੈ। Sukhbir Badal ਹੋਰਾਂ ਦੇ ਵੱਲੋਂ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਤੇ ਅਸਤੀਫਾ ਮਨਜ਼ੂਰ ਵੀ ਹੋ ਗਿਆ, ਪਰ ਇਸ ਦੇ ਬਾਵਜੂਦ ਵੀ ਕੁਝ ਥਾਵਾਂ ਤੇ Sukhbir Badal ਨੂੰ ਪ੍ਰਧਾਨ ਕਹਿ ਕੇ ਸੰਬੋਧਿਤ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਜੋ ਬਾਗੀ ਆਗੂ ਨੇ ਜਾਂ ਹੋਰ ਆਗੂ ਨੇ ਉਹ ਲਗਾਤਾਰ ਬਾਦਲ ਧੜੇ ਦੇ ਉੱਤੇ ਜਾਂ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕ ਰਹੇ ਨੇ। ਇਸੇ ਤਹਿਤ ਭਾਈ ਮਨਜੀਤ ਸਿੰਘ ਨੇ ਵੀ ਇਸ ਗੱਲ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੂੰ ਇਹ ਹਜ਼ਮ ਨਹੀਂ ਹੋ ਰਿਹਾ ਕਿ Sukhbir Badal ਹੋਰਾਂ ਨੂੰ ਪ੍ਰਧਾਨਗੀ ਤੋਂ ਹਟਾ ਦਿੱਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਨਿਘਾਰ ਦਾ ਕਾਰਨ ਇਹੀ ਸੀ ਕਿ ਉਹਨਾਂ ਵੱਲੋਂ ਪੁਰਾਣੇ ਆਗੂਆਂ ਨੂੰ ਕੋਈ ਮਾਣ ਸਨਮਾਨ ਨਹੀਂ ਦਿੱਤਾ ਗਿਆ। ਕੀ ਕੁਝ ਕਹਿਣਾ ਹੈ ਭਾਈ ਮਨਜੀਤ ਸਿੰਘ ਦਾ, ਉਹ ਜ਼ਰੂਰ ਸੁਣਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਬਾਗੀ ਦਾ ਵਫਦ ਇੱਕ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾ ਨਾਲ ਪਹੁੰਚੇ ਹੋਏ ਸਨ। ਤੁਸੀਂ ਦੇਖ ਸਕਦੇ ਹੋ ਕਿ ਮਨਜੀਤ ਸਿੰਘ ਹੁਣੇ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਪਹੁੰਚ ਕੇ ਜਿਹੜੀ ਹੈ ਉਹ ਵਿਚਾਰ ਜ਼ਰੂਰ ਸਾਂਝਾ ਕੀਤਾ ਜਾ ਰਿਹਾ ਹੈ।
ਗੁਰਪ੍ਰਤਾਪ ਵਡਾਲਾ ਵੀ ਉਸ ਮੀਟਿੰਗ ਦੇ ਵਿੱਚ ਮੌਜੂਦ ਸੀ।
ਇਹ ਸਾਰਿਆਂ ਨੂੰ ਕਿਹਾ ਗਿਆ ਹੈ ਗੱਲ। ਬਿਲਕੁਲ ਜੀ।
ਭਾਈ ਸਾਹਿਬ, ਮੀਟਿੰਗ ਜਿਹੜੀ ਹੋਈ ਹੈ ਉਸ ਦੇ ਵਿੱਚ ਮੁੱਦਾ ਕੀ ਅਹਿਮ ਰਿਹਾ ਵਾ?
ਤੇ ਜਿਹੜਾ ਕਿ ਅੱਜ ਸੱਤ ਮੈਂਬਰੀ ਕਮੇਟੀ ਜਿਹੜੀ ਭਰਤੀ ਆ ਉਹੀ ਕਰੂ ਔਰ ਅਕਾਲ ਤਖਤ ਸਾਹਿਬ ਤੇ ਜਿਹੜੇ ਹੋਏ ਆ 2 ਤਰੀਕ ਦੇ ਫੈਸਲੇ, ਉਹਨਾਂ ਕਿਹਾ ਸੀ ਉਹਦੇ ਤੇ ਕਾਇਮ ਆ ਔਰ ਉਹੀ ਹੀ ਸਾਰੇ ਫੈਸਲੇ ਲਾਗੂ ਹੋਣਗੇ, ਇਹ ਸਿੰਘ ਸਾਹਿਬਾਨ ਨੇ ਕਿਹਾ।
ਜਿਹੜੀ ਅਕਾਲੀ ਦਲ ਵੱਲੋਂ ਆਪਣੇ ਵੀ ਆਬਜ਼ਰਵਰ ਨਿਯੁਕਤ ਕੀਤੇ ਗਏ ਹੈ, ਆਪਣੀ ਵੀ ਕਮੇਟੀਆਂ ਬਣਾਈਆਂ ਗਈਆਂ।
ਉਹ ਕਮੇਟੀਆਂ ਵੇਖੋ, ਉਹਨਾਂ ਦਾ ਇੱਕ ਵੱਖਰਾ ਗਰੁੱਪ ਆ, ਉਹ ਕਮੇਟੀਆਂ ਬਣਾ ਕੇ ਉਹਨਾਂ ਨੇ ਕੌਮ ਨੂੰ ਗੁੰਮਰਾਹ ਕੀਤਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਗੁੰਮਰਾਹ ਕੀਤਾ, ਖਾਲਸਾ ਪੰਥ ਨੂੰ ਗੁੰਮਰਾਹ ਕੀਤਾ ਔਰ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਵੀ ਅਵਗਿਆ ਕੀਤੀ।
ਕੀ ਲੱਗਦਾ ਕਿ
ਲੇਕਿਨ ਰੈਲੀਆਂ ਦੇ ਵਿੱਚ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਫਿਰ ਤੋਂ ਪ੍ਰਧਾਨ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ, ਕੀ ਲੱਗਦਾ ਤੁਹਾਨੂੰ? ਲੱਗਦਾ ਕਿ ਛਿੱਕੇ ਟੰਗਿਆ ਜਾ ਰਿਹਾ ਜੋ ਅਸਲ
ਨਹੀਂ, ਉਹ ਪਤਾ ਗੱਲ ਕੀ, ਉਹ ਜਿਹੜੇ ਲੋਕ ਇਹ ਕਹਿ ਰਹੇ ਨਾ, ਉਹਨਾਂ ਦੇ ਜ਼ਿਹਨ 'ਚ ਇੱਕ ਗੁਲਾਮੀ ਬਹਿ ਗਈ ਬਾਦਲ ਪਰਿਵਾਰ ਦੀ, ਉਹਦੇ ਕਰਕੇ ਉਹ ਭਾਵੇਂ ਜੋ ਮਰਜ਼ੀ ਉਹਨਾਂ ਨੂੰ ਕਹੀ ਜਾਣ, ਲੇਕਿਨ ਉਹਨਾਂ ਅਸਤੀਫਾ ਦਿੱਤਾ। ਇਸ ਵੇਲੇ ਉਹ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ।
ਲੇਕਿਨ ਗਿਆਨੀ ਰਘਬੀਰ ਸਿੰਘ ਹੁਣੇ ਕਹਿੰਦੇ ਸੀਗੇ ਕਿ ਉਹੀ ਕਮੇਟੀ ਸਟੈਂਡ ਕਰੇਗੀ। ਤੁਹਾਨੂੰ ਲੱਗਦਾ ਕਿ ਉਹੀ ਕਮੇਟੀ ਸਟੈਂਡ ਕਰਦੀ ਹੋਈ ਨਜ਼ਰ ਆਉਂਦੀ ਵੀ ਤੁਹਾਨੂੰ ਨਜ਼ਰ ਆ ਰਿਹਾ ਜੀ ਕਿਸੇ ਦਾ?
ਬਿਲਕੁਲ ਕਰੂਗੀ, ਹੁਣ ਜਦੋਂ ਸਿੰਘ ਸਾਹਿਬਾਨ ਨੇ ਕਿਹਾ ਤੇ ਆਪੇ ਕਮੇਟੀ ਕਰੂਗੀ ਉਹ।
ਲੇਕਿਨ ਜਿਸ ਤਰ੍ਹਾਂ ਤੁਸੀਂ ਕਹਿੰਦੇ ਗੁਲਾਮ ਨਜ਼ਰ ਆ ਰਹੇ ਨੇ, ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਵੱਲੋਂ ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਹੋਣਾ ਦੀ ਪਾਰਟੀ ਦੇ ਉੱਤੇ ਨਿਸ਼ਾਨੇ ਸਾਧੇ ਗਏ, ਉਹਨਾਂ ਕਿਹਾ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਨੇ ਹਾਲਾਤ ਕਿਸ ਤਰ੍ਹਾਂ ਦੇ ਨਜ਼ਰ ਆਏ ਨੇ। ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਸ਼ੋਭਾ ਦਿੰਦੀਆਂ ਸੀ ਉਸ ਜਗ੍ਹਾ
ਵੇਖੋ, ਇਹ ਏਡੇ ਵੱਡੇ ਰੁਤਬੇ ਵਾਲੇ ਬੰਦੇ ਨੂੰ ਨਹੀਂ ਕਰਨੀਆਂ ਚਾਹੀਦੀਆਂ ਕੋਈ ਗੱਲਾਂ। ਅਸਲ ਦੇ ਵਿੱਚ ਜੇ ਇਹ ਸਹੀ ਤਰ੍ਹਾਂ ਚੱਲਦੇ ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜੇ ਕੁਰਬਾਨੀ ਵਾਲਿਆਂ, ਜੇਲ੍ਹ ਵਾਲਿਆਂ, ਸ਼ਹੀਦਾਂ ਵਾਲਿਆਂ ਨੂੰ ਅਕਾਲੀ ਦਲ 'ਚ ਥਾਂ ਦਿੰਦੇ, ਸਤਿਕਾਰ ਦਿੰਦੇ, ਤੇ ਨਵੇਂ ਅਕਾਲੀ ਦਲ ਵੀ ਨਹੀਂ ਸੀ ਬਣਨੇ। ਜਦੋਂ ਸਤਿਕਾਰ ਹੀ ਨਹੀਂ ਦੇਣਾ ਕਿਸੇ ਨੂੰ, ਮਾਣ ਹੀ ਨਹੀਂ ਦੇਣਾ, ਜੇਲ੍ਹ ਵਾਲਿਆਂ ਦੀ ਗੱਲ ਹੀ ਨਹੀਂ ਕਰਨੀ ਛਡਾਉਣ ਦੀ, ਨਵੀਆਂ ਪੰਥਕ ਸ਼ਕਤੀਆਂ ਸੋਮੇ ਤੋਂ ਉੱਭਰਨਗੀਆਂ।
ਕਦੋਂ ਤੱਕ ਸ਼ੁਰੂ ਹੋ ਜਾਏਗੀ ਜੀ ਭਰਤੀ ਹੁਣ ਜਿਹੜੀ?
ਇਹ ਹੁਣ ਥੋੜ੍ਹੇ ਟਾਈਮ ਦਾ ਰਹਿ ਗਿਆ, ਮੈਂ ਪੱਕੀ ਤਰੀਕ ਤਾਂ ਨਹੀਂ ਦੱਸ ਸਕਦਾ, ਪਰ ਥੋੜ੍ਹੇ ਦਿਨਾਂ ਨੂੰ ਹੋ ਜਾਊ।
ਬਿਲਕੁਲ, ਇਹ ਸਨ ਭਾਈ ਮਨਜੀਤ ਸਿੰਘ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇਹ ਅਕਾਲੀ ਦਲ ਦੀ ਕੁਝ ਜਿਹੜੀ ਹੈ ਉਹ ਜੋ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਕਹਿ ਕੇ ਦੁਬਾਰਾ ਦੁਬਾਰਾ ਤੋਂ ਸੰਬੋਧਨ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਮਾਨਸਿਕਤਾ ਜਿਹੜੀ ਹੈ ਉਹ ਦਰਸਾਉਂਦੀ ਹੈ। ਲੇਕਿਨ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਵੀ ਕਹਿਣਾ ਹੈ ਕਿ ਜੇਕਰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸਨ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਰਹਿੰਦੀ ਤੇ ਸ਼ਾਇਦ ਨਵੀਆਂ ਪਾਰਟੀਆਂ ਦੇ ਆਗਾਜ਼ ਨਹੀਂ ਹੋ ਸਕਦੇ ਨੇ। ਲੇਕਿਨ ਇੱਕ ਵਫਦ ਜਿਹੜਾ ਹੈ ਜ਼ਰੂਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਮਿਲਿਆ ਹੈ ਤੇ ਉਹਨਾਂ ਨੂੰ ਜੋ ਹੈ ਆਪਣੀਆਂ ਕਈ ਜਿਹੜੀਆਂ ਡਿਮਾਂਡ ਜਿਹੜੀਆਂ ਨੇ ਉਹ ਰੱਖੀਆਂ ਗਈਆਂ। ਹੁਣ ਵੇਖਣਾ ਹੋਵੇਗਾ ਕਿ ਇਸ ਬਿਆਨ ਤੋਂ ਬਾਅਦ ਕਿਸ ਤਰ੍ਹਾਂ ਦੀ ਹੋਰ ਸਿਆਸਤ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਗਰਮਾਉਂਦੀ ਹੋਈ ਨਜ਼ਰ ਆਵੇਗੀ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.
ਅਗਲੀ ਖਬਰ ਗੁਰਦਾਸਪੁਰ ਤੋਂ ਹੈ, ਜਿੱਥੇ ਇੱਕ ਘਰ ਦੇ ਵਿੱਚ ਕਥਿਤ ਤੌਰ ਤੇ ਅੱਧੀ ਰਾਤ ਨੂੰ ਇੱਕ ਚੋਰ ਵੜਿਆ, ਜਿਸ ਨੂੰ ਮੌਕੇ ਤੇ ਹੀ ਪਰਿਵਾਰਕ ਮੈਂਬਰਾਂ ਤੇ ਇਲਾਕਾ ਵਾਸੀਆਂ ਨੇ ਕਾਬੂ ਕਰ ਲਿਆ ਅਤੇ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਜਾਣਕਾਰੀ ਮੁਤਾਬਿਕ ਇੱਕ ਪ੍ਰਵਾਸੀ ਪਰਿਵਾਰ ਸੀ ਜੋ ਪੰਜਾਬ 'ਚ ਰਹਿ ਰਿਹਾ ਹੈ, ਉਸ ਦੇ ਘਰ ਰਾਤ 2 ਵਜੇ ਦੇ ਕਰੀਬ ਕਥਿਤ ਤੌਰ ਤੇ ਇਹ ਚੋਰ ਵੜਿਆ, ਜਿਸ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਜਦੋਂ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਪ੍ਰਵਾਸੀਆਂ ਦੀ ਇੱਕ ਔਰਤ ਨੇ ਦੱਸਿਆ ਹੈ ਕਿ ਰਾਤ ਕਰੀਬ 12 ਵਜੇ ਲਗਭਗ ਪਾਣੀ ਪੀਣ ਦੇ ਲਈ ਉੱਠੀ ਤਾਂ ਉਹਨਾਂ ਨੂੰ ਇਹ ਦਿਖਾਈ ਦਿੱਤਾ ਚੋਰ, ਜਿਸ ਤੋਂ ਬਾਅਦ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਤੇ ਆਲੇ ਦੁਆਲੇ ਦੇ ਲੋਕਾਂ ਨੂੰ ਉਠਾਇਆ ਗਿਆ ਤਾਂ ਨੌਜਵਾਨ ਜਾਗ ਗਏ ਜੋ ਆਲੇ ਦੁਆਲੇ ਦੇ ਰਹਿ ਰਹੇ ਸੀ, ਤਾਂ ਚੋਰ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਤਾਂ ਉਧਰ ਇਹ ਮਾਮਲਾ ਪੁਲਿਸ ਤੱਕ ਵੀ ਪਹੁੰਚ ਚੁੱਕਿਆ, ਮੌਕੇ ਤੇ ਪੁਲਿਸ ਅਧਿਕਾਰੀ ਵੀ ਪਹੁੰਚੇ ਨੇ। ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਅਤੇ ਪੁਲਿਸ ਦਾ, ਉਹ ਜ਼ਰੂਰ ਸੁਣਦੇ ਹਾਂ।
ਕੰਪਲੇਂਟ ਪਈ 112 ਤੇ ਅਸੀਂ ਆਏ ਆ ਮੌਕੇ ਤੇ।
ਇਹ ਕਿਹੜਾ ਏਰੀਆ ਪੈਂਦਾ ਮੈਡਮ?
ਇਹ ਤਿੱਬੜ ਦਾ।
ਤਿੱਬੜ ਦਾ।
ਹਾਂ।
ਤੇ ਕਿੰਨੇ ਜਾਣੇ ਸੀ ਇਹ?
ਕੱਲਾ ਹੀ ਕੋਈ।
ਇਹ ਤੁਹਾਨੂੰ ਫੋਨ ਆਇਆ ਸਵੇਰੇ?
ਹਾਂਜੀ, ਕੰਪਲੇਂਟ ਆਈ, ਫੋਨ ਨਹੀਂ ਆਇਆ। 112 ਤੇ ਕੰਪਲੇਂਟ ਪਈ ਵੀ ਚੋਰ।
ਅਰੇ ਰਾਤ ਇਹ 3 ਵਜੇ ਆਇਆ ਵਾ, ਆਣ ਕੇ ਤੇ ਇਹ ਕਮਰਿਆਂ ਦੇ ਅੰਦਰ ਵੜ ਗਿਆ ਵਾ। ਆਣ ਕੇ ਤੇ ਇਹਨੇ ਪੈਸੇ ਕੱਢੇ ਆ, ਫੋਨ ਦੋ ਚੁੱਕ ਲਏ ਆ, ਉਧਰੋਂ ਸਮਾਨ ਬੈਟਰੀ ਬਾਹਰ ਕੱਢ ਲਈ ਇਹਨਾਂ ਤੇ ਦੌੜਨ ਲੱਗਾ ਸੀ, ਤੈਨੂੰ ਫੜ ਲਿਆ ਵਾ। ਆਹ ਇਹ ਸ਼ਹਿਰ ਦਾ ਹੀ ਰਹਿਣ ਵਾਲਾ ਵਾ, ਉਹ ਸਟੇਸ਼ਨ ਵਾਲੇ ਬੰਨੇ ਦੇ ਰਹਿਣ ਵਾਲਾ ਵਾ।
ਕਿੱਥੋਂ ਦਾ ਰਹਿਣ ਵਾਲਾ ਹੈ ਪਤਾ ਕੁਛ? ਤੁਹਾਡਾ ਕੀ ਨਾਂ ਜੇ?
ਨਾਮ ਮੇਰਾ ਸੂਰਜ।
ਤੇ ਇਹ ਕਿਹੜੀ ਜਗ੍ਹਾ ਜਿੱਥੇ ਘਟਨਾ ਹੋਈ ਆ?
ਇਹ ਜਗੜਾ ਇਹਦੇ ਘਰਾਲੇ ਦੇ ਸਾਹਮਣੇ ਆ, ਕਦਾਮਾਂ ਦੇ ਸਾਹਮਣੇ।
ਹੁਣ ਪੁਲਿਸ ਲੈ ਗਈ ਫੜ ਕੇ?
ਹਾਂਜੀ, ਹੁਣ ਉਹਨੇ ਕਾਬੂ ਕੀਤਾ, ਪੁਲਿਸ ਵਾਲਿਆਂ ਨੂੰ ਬੁਲਾਇਆ, ਫੋਨ ਕੀਤਾ ਸੀ, ਉਹਨਾਂ ਦੇ ਹਵਾਲੇ ਕਰਕੇ ਆਏ ਆ ਟਿੱਬਰ ਥਾਣੇ ਦੇ ਅੰਦਰ।
ਕੀ ਮੰਗ ਕਰਦੇ ਜੇ?
ਹਾਂਜੀ, ਮੰਗ ਇਹੋ ਹੀ ਆ ਤੇ ਜੋ ਵੀ ਇਹਨੇ ਚੋਰੀ ਚਾਰੀ ਕੀਤੀ ਆ, ਇਹ ਇਹੋ ਜਿਹੇ ਕੰਮ ਨਾ ਕਰੇ।
ਕੀ ਮੰਗ ਕਰਦੇ? ਇਹ ਪਹਿਲਾਂ ਵੀ ਆਇਆ ਕਦੇ ਕਿ ਜਾਂ ਪਹਿਲੀ ਵਾਰੀ?
ਅੱਗੇ ਵੀ ਆਇਆ ਵਾ, ਅੱਗੇ ਵੀ ਦੋ ਵਾਰੀ ਆਇਆ ਵਾ, ਇਹ ਤੀਜੀ ਵਾਰ ਫੇਰ ਆਇਆ ਵਾ। ਇਹ ਆਉਂਦਾ ਹੀ ਇੱਥੇ ਆ, ਮੁੜ ਘੁਰ ਕੇ ਇੱਥੇ ਆਉਂਦਾ। ਇੱਥੇ ਵਿਚਾਰੇ ਗਰੀਬ ਬੰਦੇ ਰਹਿਣ ਡੇ ਆ, ਭਈਏ ਰਹਿਣ ਡੇ ਆ, ਤੇ ਇਹਨਾਂ ਦੀ ਆ ਕੇ ਚੋਰੀ ਕਰਦਾ ਵਾ। ਤੇ ਇਹਦਾ ਹੱਲ ਕਰਨਾ ਚਾਹੀਦਾ ਕੋਈ ਦਾ ਕੋਈ।
ਇਹ ਕਿੰਨੇ ਵਜੇ ਰਾਤ ਆਇਆ?
ਇਹ ਰਾਤ 3 ਵਜੇ ਆਇਆ ਜੀ।
2:30-3 ਵਜੇ ਦੇ ਵਿੱਚ ਵਿੱਚ ਆਇਆ ਵਾ।
ਤੈਨੂੰ ਫਿਰ ਕਾਬੂ ਕਰ ਲਿਆ ਸੀ?
ਹਾਂਜੀ, ਫੜ ਕੇ ਤੇ ਇਹਨੂੰ ਉੱਥੇ ਰੱਖਿਆ ਵਾ, ਬੰਨ੍ਹ ਲਿਆ ਸੀ ਇਹਨੂੰ ਤੇ ਦੋ ਚਾਰ ਚਪੇੜਾਂ ਮਾਰੀਆਂ ਵਾ ਤੇ ਬਾਕੀ ਉਹ ਨਸ਼ੇ ਨਾਲ ਤੇ ਰੱਜਾ ਪਿਆ ਸੀ, ਪਤਾ ਨਹੀਂ ਟੀਕੇ ਲਾਏ ਦੇ, ਕੈਪਸੂਲ ਖਾਧੇ ਤੇ ਕੀ ਖਾਧੇ ਦਾ ਖਾਧਾ ਸਹੀ ਇਹਨੇ ਕੋਲ। ਤੇ ਦੋ ਵਾਰੀ ਅੰਦਰ ਹੀ ਆ ਕੇ ਪੈਸੇ ਦਿਆ ਸੀ ਤਲੋਫਣ ਸਿਰਹਾਣੇ ਦੇ ਥੱਲੇ, ਇਹਨੂੰ ਕਾਬੂ ਕੀਤਾ ਗਿਆ ਉੱਥੇ।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਗਲੀ ਖਬਰ ਫਤਿਹਗੜ੍ਹ ਸਾਹਿਬ ਤੋਂ ਹੈ, ਜਿੱਥੇ ਫਤਿਹਗੜ੍ਹ ਸਾਹਿਬ ਪ੍ਰਸ਼ਾਸਨ ਨੇ ਨਸ਼ਿਆਂ ਦੇ ਖਾਤਮੇ ਲਈ ਅਹਿਮ ਉਪਰਾਲਾ ਕੀਤਾ। ਇੱਥੇ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਡਾਕਟਰ ਰਵਜੋਤ ਗਰੇਵਾਲ ਨੇ ਸੰਪਰਕ ਮੁਹਿੰਮ ਤਹਿਤ ਲੋਕਾਂ ਦੇ ਨਾਲ ਮਿਲਣੀ ਕੀਤੀ ਤਾਂ ਜੋ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦੇ ਕੋਹੜ ਨੂੰ ਖਤਮ ਕੀਤਾ ਜਾ ਸਕੇ। ਜ਼ਿਲ੍ਹਾ ਪੁਲਿਸ ਵੱਲੋਂ ਫਤਿਹਗੜ੍ਹ ਸਾਹਿਬ ਵਿੱਚ ਨਸ਼ਿਆਂ ਦਾ ਖਾਤਮਾ ਕਰਨ ਦੇ ਲਈ ਸੰਪਰਕ ਮੁਹਿੰਮ ਤਹਿਤ ਗਿੱਲ ਫਾਰਮ ਬੱਸੀ ਪਠਾਣਾ ਵਿਖੇ ਲੋਕ ਮਿਲਣੀ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਨੇ ਦੱਸਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਨਸ਼ਿਆਂ ਦੇ ਖਾਤਮੇ ਹਿੱਤ ਸੰਪਰਕ ਮੁਹਿੰਮ ਚਲਾਈ ਗਈ ਹੈ, ਜਿਸ ਦਾ ਮੁੱਖ ਮੰਤਵ ਹੈ ਕਿ ਪੁਲਿਸ ਲੋਕਾਂ ਵਿੱਚ ਜਾਵੇ ਅਤੇ ਲੋਕਾਂ ਅਤੇ ਪੁਲਿਸ ਵਿਚਲੀ ਵਿੱਥ ਨੂੰ ਖਤਮ ਕੀਤਾ ਜਾ ਸਕੇ, ਲੋਕ ਖੁੱਲ੍ਹ ਕੇ ਨਸ਼ਿਆਂ ਖਿਲਾਫ ਅੱਗੇ ਆਉਣ। ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਐਨਡੀਪੀਐਸ ਐਕਟ ਦੀ ਧਾਰਾ 64 ਏ ਤਹਿਤ ਜੇਕਰ ਨਸ਼ਾ ਪੀੜਤ ਨੌਜਵਾਨ ਅਦਾਲਤ ਜ਼ਰੀਏ ਇਹ ਭਰੋਸਾ ਦਿੰਦਾ ਹੈ ਕਿ ਉਹ ਆਪਣਾ ਇਲਾਜ ਕਰਵਾ ਕੇ ਨਸ਼ੇ ਛੱਡੇਗਾ ਅਤੇ ਨਸ਼ੇ ਛੱਡ ਦਿੰਦਾ ਹੈ ਅਤੇ ਉਹ ਕੇਸ ਸੰਬੰਧੀ ਕਾਨੂੰਨੀ ਕਾਰਵਾਈ ਦੇ ਘੇਰੇ ਚੋਂ ਬਾਹਰ ਆ ਸਕਦਾ ਹੈ। ਤਾਂ ਲੋਕਾਂ ਨੂੰ ਇਸ ਪ੍ਰਤੀ ਐਸਐਸਪੀ ਨੇ ਜਾਣੂ ਵੀ ਕਰਵਾਇਆ। ਕਿ ਕੁਝ ਕਹਿਣਾ ਐਸਐਸਪੀ ਦਾ, ਉਹ ਜ਼ਰੂਰ ਸੁਣਦੇ ਹਾਂ।
ਸੰਪਰਕ ਮੀਟਿੰਗ ਕੀਤੀ ਗਈ ਹੈ ਸਾਡੇ ਵੱਲੋਂ। ਜੋ ਸੰਪਰਕ ਮੁਹਿੰਮ ਹੈ ਜੀ, ਇਹ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਪਬਲਿਕ ਮੀਟਿੰਗ ਕੀਤੀ ਜਾਂਦੀ ਹੈ। ਕੁਝ ਮੀਟਿੰਗਸ ਐਸਐਸਪੀ ਲੈਵਲ ਤੇ ਕੀਤੀ ਜਾਂਦੀਆਂ ਨੇ, ਕੁਝ ਮੀਟਿੰਗਸ ਡੀਐਸਪੀ ਲੈਵਲ ਤੇ, ਐਸਪੀ ਲੈਵਲ ਤੇ, ਐਸਐਚਓ ਲੈਵਲ ਤੇ ਤੇ ਜ਼ੈਡ ਲੈਵਲ ਤੇ ਵੀ ਕੀਤੀਆਂ ਜਾਂਦੀਆਂ ਨੇ। ਸੰਪਰਕ ਮੁਹਿੰਮ ਦਾ ਜੋ ਮੁੱਖ ਮੰਤਵ ਇਹ ਹੈ ਕਿ ਜੋ ਪੰਜਾਬ ਨਸ਼ਿਆਂ ਦੇ ਖਿਲਾਫ ਇੱਕ ਜੰਗ ਲੜ ਰਿਹਾ ਹੈ, ਉਹਦੇ ਵਿੱਚ ਪਹਿਲੀ ਗੱਲ ਤਾਂ ਪੰਜਾਬ ਪੁਲਿਸ ਨੂੰ ਜਿਹੜਾ ਪਬਲਿਕ ਦਾ ਕੌਨਫੀਡੈਂਸ ਮਿਲੇ, ਤਾਂ ਜੋ ਪਬਲਿਕ ਸਾਡੇ ਨਾਲ ਖੁੱਲ੍ਹ ਕੇ ਕੋਈ ਗੱਲ, ਕੋਈ ਪ੍ਰੋਬਲਮ ਜਿਹੜੀ ਡਿਸਕਸ ਕਰਨ ਵਾਲੀ ਹੁੰਦੀ ਹੈ, ਪੁਲਿਸ ਤੇ ਪਬਲਿਕ ਦਾ ਰਾਬਤਾ ਬਿਹਤਰ ਹੋਵੇ, ਸਾਡੀ ਇਨਫੋਰਮੇਸ਼ਨ ਬਿਹਤਰ ਹੋਵੇ। ਤੇ ਇੱਕ ਤਰੀਕੇ ਦਾ ਪਬਲਿਕ ਆਊਟਰੀਚ ਹੈ, ਜਿਹਦੇ 'ਚ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਵੀ ਕੋਈ ਨਸ਼ਿਆਂ ਤੋਂ ਇਲਾਵਾ ਵੀ ਜੇ ਕੋਈ ਪਬਲਿਕ ਨੂੰ ਕੋਈ ਪ੍ਰੋਬਲਮ ਹੈਗੀ ਹੈ, ਤਾਂ ਉਹਦਾ ਇੱਕ ਖੁੱਲ੍ਹ ਕੇ ਸੰਵਾਦ ਜਿਹੜਾ ਹੈਗਾ ਇੱਕ ਪਬਲਿਕ ਪਲੇਟਫਾਰਮ ਤੇ ਹੋਵੇ। ਇਸ ਮੁਹਿੰਮ ਦਾ ਸਾਨੂੰ ਬਹੁਤ ਚੰਗਾ ਫੀਡਬੈਕ ਆ ਰਿਹਾ ਤੇ ਸਾਰੇ ਲੋਕ ਪਹੁੰਚਦੇ ਨੇ, ਤੇ ਕਿਉਂਕਿ ਵੱਖ-ਵੱਖ ਤਰੀਕੇ ਦੇ ਜਿਹੜੇ ਮੋਤਬਰ, ਜਿਹੜੇ ਮੌਜ਼ੂਜ਼ ਸ਼ਖਸੀਅਤਾਂ ਹੁੰਦੀਆਂ ਨੇ ਇਲਾਕੇ ਦੀਆਂ, ਉਹ ਸਾਰੀਆਂ ਪਹੁੰਚਦੀਆਂ ਨੇ ਤੇ ਜੋ ਇਲਾਕੇ ਦੇ ਮੁੱਖ ਮੁੱਦੇ ਹੁੰਦੇ ਨੇ ਉਹ ਡਿਸਕਸ ਕੀਤੇ ਜਾਂਦੇ ਨੇ।
ਮੈਮ, ਕਿੰਨੇ ਕੁ ਨੌਜਵਾਨ ਹੈਗੇ ਮੁੱਖ ਧਾਰਾ ਚ ਆ ਚੁੱਕੇ ਨਸ਼ਾ ਛੱਡ ਕੇ?
ਜੀ, ਇਹਦੇ ਵਿੱਚ ਅਸੀਂ ਹੁਣੇ ਮੈਂ ਤੁਹਾਡੇ ਨਾਲ ਡਿਸਕਸ ਕੀਤੀ ਸੀ ਕਿ ਜਿਹੜਾ ਕਿ 64A ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਸਮਾਲ ਕੁਆਂਟੀਟੀ ਦੇ ਜਿੰਨੇ ਵੀ ਪਰਚੇ ਹੈਗੇ ਨੇ ਉਹ ਕੱਢੇ ਸੀਗੇ ਜ਼ਿਲ੍ਹੇ 'ਚ। ਜਿਹੜੇ ਵੀ ਅਕਿਊਜ਼ਡ ਇਹਨਾਂ ਨੇ ਆਪਣੀ ਵਿਲਿੰਗਨੈਸ ਦਿਖਾਈ ਹੈ ਡੀ ਐਡਿਕਸ਼ਨ ਦੇ ਲਈ, ਉਹਨਾਂ ਦਾ ਅਸੀਂ ਮਾਨਯੋਗ ਕੋਰਟ ਵੱਲੋਂ ਆਰਡਰਸ ਲਿੱਤੇ ਨੇ। ਇਹ ਜੇ ਫਿਲਹਾਲ ਸਾਡੇ ਕੋਲ 7 ਆਰਡਰਸ ਆ ਚੁੱਕੇ ਨੇ ਤੇ ਸਾਨੂੰ ਉਮੀਦ ਹੈ ਕਿ ਹੋਰ ਵੀ ਆਰਡਰਸ ਅਸੀਂ ਇਹ ਜਿਹੇ ਲੈ ਕੇ ਆ ਸਕਦੇ।
ਜਿਹੜਾ ਲੋਕਾਂ ਦੇ ਮਨ ਦੇ ਵਿੱਚ ਡਰ ਹੈ ਕਿ ਨਸ਼ੇ ਦੀ ਅਗਰ ਸੂਚਨਾ ਦੇਵਾਂਗੇ ਤਾਂ ਨਸ਼ੇੜੀ ਸਾਡੇ ਨਾਲ ਨਾ ਕੋਈ ਜਾਂ ਸਾਡਾ ਰਿਸ਼ਤਾ ਨਾ ਖਰਾਬ ਹੋ ਜਾਵੇ, ਉਸ ਲਈ ਕੀ ਮੁਹਿੰਮ ਹੈ?
ਪਹਿਲੀ ਗੱਲ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਆਸ਼ਵਾਸਨ ਦੇਣਾ ਚਾਹੁੰਦੀ ਹਾਂ ਕਿ ਜੇ ਕੋਈ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਉਹ ਗੁਪਤ ਰੱਖੀ ਜਾਏਗੀ। ਦੂਜੀ ਗੱਲ, ਪੰਜਾਬ ਸਰਕਾਰ ਵੱਲੋਂ ਜਿਹੜੀ ਐਂਟੀ ਡਰੱਗ ਟਿਪ ਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ, ਇਹ ਤੁਸੀਂ ਸਾਰੇ ਗੂਗਲ ਕਰ ਸਕਦੇ ਹੋ, ਇਹਦਾ ਨੰਬਰ ਅਵੇਲੇਬਲ ਹੈਗਾ। ਉਹਦੇ ਤੇ ਜਿਹੜਾ ਤੁਹਾਡੀ ਆਈਡੈਂਟੀਟੀ ਹੈ ਉਹ ਗੁਪਤ ਰਹਿੰਦੀ ਹੈ ਤੇ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਪਹੁੰਚਦੀ ਹੈ। ਤੇ ਇਸ ਤਰੀਕੇ ਦੇ ਨਾਲ ਜੇ ਕੋਈ ਤੁਸੀਂ ਉਸ ਤਰੀਕੇ ਨਾਲ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦੇ ਹੋ, ਉਹ ਵੀ ਲੋਕਾਂ ਕੋਲ ਇੱਕ ਫੈਸਿਲਿਟੀ ਹੈਗੀ ਹੈ ਤੇ ਸਾਡੇ ਨਾਲ ਸਿੱਧੇ ਤੌਰ ਤੇ, ਨਿੱਜੀ ਤੌਰ ਤੇ ਵੀ ਜੋ ਗੱਲ ਕਰਦੇ ਨੇ, ਉਹ ਵੀ ਇੱਕ ਫੈਸਿਲਿਟੀ ਲੋਕਾਂ ਕੋਲ ਹੈ।
ਅਗਲੀ ਖਬਰ ਮੋਗਾ ਤੋਂ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਕਰਕੇ ਇੱਕ ਵਾਰ ਫਿਰ ਤੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਇੱਥੇ ਪੁਰਾਣੀ ਰੰਜਿਸ਼ ਦੇ ਕਰਕੇ ਇੱਕ ਗੁੱਟ ਨੇ ਦੂਜੇ ਗੁੱਟ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਦੋ ਚਚੇਰੇ ਭਰਾ ਗੰਭੀਰ ਰੂਪ ਵਿੱਚ ਫੱਟੜ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਤਾਂ ਕੁਝ ਦਿਨ ਪਹਿਲਾਂ ਦੋਨੋਂ ਭਾਈਆਂ ਦੀ ਭੈਣ ਦੇ ਨਾਲ ਕਥਿਤ ਤੌਰ ਤੇ ਕੁਝ ਨੌਜਵਾਨਾਂ ਨੇ ਛੇੜਖਾਨੀ ਕੀਤੀ ਸੀ। ਇਹਨਾਂ ਦੋਨਾਂ ਨੇ ਉਹਨਾਂ ਨੂੰ ਰੋਕਿਆ ਤਾਂ ਉਸ ਦਿਨ ਇਹਨਾਂ ਦੀ ਕਾਫੀ ਬਹਿਸ ਹੋਈ ਸੀ। ਤਾਂ ਇਸੇ ਵਿਚਕਾਰ ਹੁਣ ਇਹ ਵਾਰਦਾਤ ਹੋਈ ਹੈ। ਦੋਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਭਰਾਵਾਂ ਦੀ। ਤਾਂ ਮੋਗਾ ਜ਼ਿਲ੍ਹੇ ਦੇ ਪਿੰਡ ਅਕਾਲੀਆਂ ਵਾਲਾ ਦਾ ਇਹ ਮਾਮਲਾ ਹੈ, ਜਿੱਥੇ ਪੁਰਾਣੀ ਰੰਜਿਸ਼ ਕਰਕੇ ਦੋ ਗੁੱਟਾਂ ਦੇ ਵਿਚਕਾਰ ਝੜਪ ਹੋਈ ਹੈ। ਕੁਝ ਨੌਜਵਾਨਾਂ ਨੇ ਪਿੰਡ ਰਾਊਵਾਲ ਜ਼ਿਲ੍ਹਾ ਮੋਗਾ ਦੇ ਰਹਿਣ ਵਾਲੇ ਸੁਖਵਿੰਦਰ ਸਿੰਘ ਪੁੱਤਰ ਜੋਗਿੰਦਰ ਸਿੰਘ ਅਤੇ ਇੰਦਰਪਾਲ ਸਿੰਘ ਪੁੱਤਰ ਬਲਵਿੰਦਰ ਸਿੰਘ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਹੈ, ਜਿਸ ਵਿੱਚ ਦੋਨਾਂ ਨੌਜਵਾਨਾਂ ਨੂੰ ਗੰਭੀਰ ਰੂਪ ਵਿੱਚ ਹੁਣ ਹਸਪਤਾਲ ਭਰਤੀ ਕਰਵਾਇਆ ਗਿਆ, ਜਿਨ੍ਹਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ। ਉਧਰ ਪਰਿਵਾਰਕ ਮੈਂਬਰਾਂ ਅਤੇ ਡਾਕਟਰਾਂ ਦਾ ਕੀ ਕੁਝ ਕਹਿਣਾ ਹੈ, ਉਹ ਜ਼ਰੂਰ ਸੁਣਦੇ ਹਾਂ।
ਇੰਦਰਪਾਲ।
ਇੰਦਰਪਾਲ, ਕੀ ਹੋਇਆ ਤੁਹਾਡੇ ਨਾਲ?
ਅਸੀਂ ਕੰਮ 'ਤੇ ਲੱਗੇ ਸੀ ਦੋਵੇਂ ਜਣੇ।
ਹੂੰ ਹੂੰ
ਚਾਰ ਪੰਜ ਮੁੰਡੇ ਉਤਰੇ ਅਤੇ ਸਾਡੇ 'ਤੇ ਕਾਪਿਆਂ ਨਾਲ ਵਾਰ ਕੀਤੇ ਉਹਨਾਂ ਨੇ।
ਅੱਛਾ, ਤੇ
ਹਾਂਜੀ, ਅਤੇ ਮੈਂ ਭੱਜਣ ਲੱਗਾ, ਉਹਨੂੰ ਤਾਂ ਉਹਨਾਂ ਨੇ ਪਹਿਲਾਂ ਸੱਟ ਲਿਆ, ਮੈਂ ਭੱਜਣ ਲੱਗਾ ਅਤੇ ਮੈਨੂੰ ਉਹਨਾਂ ਨੇ ਫੜ ਲਿਆ ਅਤੇ ਮੈਨੂੰ ਧੱਕੇ ਧੁੱਕੇ ਨਾਲ ਗੱਡੀ 'ਚ ਵਾੜ ਲਿਆ, ਕਾਪਾ ਮਾਰ ਕੇ ਮੇਰੇ ਉਹਨਾਂ ਨੇ।
ਕਿੰਨੇ ਕੁ ਹਥਿਆਰ ਸੀ ਉਹਨਾਂ ਕੋਲੇ?
ਹਾਂਜੀ, ਹਥਿਆਰ ਸੀ, ਕਾਪੇ ਖੰਡੇ ਸੀ ਉਹਨਾਂ ਕੋਲ।
ਕਿੰਨੇ ਜਾਣੇ ਸੀ ਉਹ?
ਪੰਜ ਜਣੇ ਸੀ ਉਹ।
ਤੇ ਪਛਾਣਦੇ ਤੁਸੀਂ ਉਹਨਾਂ ਨੂੰ?
ਪਛਾਣਦੇ ਹਾਂ, ਜਿਹਨੇ ਸਾਡੀ ਭੈਣ ਨਾਲ ਉਸ ਦਿਨ ਬਲਾਤਕਾਰ ਕੀਤਾ, ਉਹੀ ਮੁੰਡੇ ਸੀਗੇ।
ਹੂੰ।
ਵਿੱਚੋਂ ਦੋ ਮੁੰਡੇ ਉਹੀ ਸੀ, ਬਾਕੀ ਉਹਨਾਂ ਦੇ ਨਾਲ ਦੇ ਸੀਗੇ।
ਤੇ ਤੁਹਾਡੇ ਨਾਲ ਹੋਰ ਵੀ ਸੀ ਕੋਈ?
ਉਹਦੇ ਨਾਲ।
ਅਸੀਂ ਤਾਂ ਕੰਮ 'ਤੇ ਲੱਗੇ ਸੀ ਤਿੰਨ ਜਣੇ, ਸਿਰਫ ਇੱਕ ਲੇਬਰ ਵਾਲਾ ਸੀ, ਦੋ ਮਿਸਤਰੀ ਸੀ ਅਸੀਂ।
ਅੱਛਾ ਜੀ।
ਹਾਂਜੀ।
ਤੇ ਇੱਕ ਹੋਰ ਤੁਹਾਡੇ ਨਾਲ ਦਾਖਲ ਆ, ਉਹ ਕੌਣ?
ਉਹ ਮੇਰਾ ਬ੍ਰਦਰ ਹੈ, ਮੇਰੇ ਤਾਏ ਦਾ ਮੁੰਡਾ ਹੈ।
ਤੁਹਾਡੇ ਦੋਨਾਂ ਨੂੰ ਸੱਟ? ਅੱਛਾ, ਦੋਨਾਂ ਦੇ ਸੱਟਾਂ ਵੱਜੀਆਂ ਫਿਰ?
ਹਾਂਜੀ।
ਸਿਮਰ ਕੌਰ ਮੇਰਾ।
ਤੇ ਕਿਹੜਾ ਪਿੰਡ ਹੈ ਜੀ ਆਪਣਾ?
ਰਾਊਵਾਲ।
ਤੇ ਕੀ ਘਟਨਾ ਵਾਪਰੀ, ਤੁਸੀਂ ਹਸਪਤਾਲ 'ਚ ਲੈ ਕੇ ਆਏ ਹੋ ਬੱਚਿਆਂ ਨੂੰ ਜੀ?
ਦੋਨੇ ਮੁੰਡੇ ਕੰਮ ਗਏ ਸੀ, ਉੱਥੇ ਮੁੰਡੇ ਆਏ ਚਾਰ ਪੰਜ ਜਣੇ, ਮੁੰਡੇ ਦੇ ਇੱਕ ਦੇ ਸੱਟਾਂ ਮਾਰ ਕੇ ਉੱਥੇ ਸੱਟ ਗਏ, ਇਹਨੂੰ ਮੁੰਡੇ ਨੂੰ ਨਾਲ ਲੈ ਗਿਆ। ਇਹ ਤਾਂ ਸਾਨੂੰ ਘੰਟੇ ਬਾਅਦ ਮਿਲਿਆ ਮੁੰਡਾ, ਵੱਡਾ ਮੁੰਡਾ ਇੰਦਰਪਾਲ ਜਿਹੜਾ, ਇਹ ਤਾਂ ਸਾਨੂੰ ਘੰਟੇ ਬਾਅਦ ਮੰਦਰਾਂ ਤੋਂ ਇੱਥੋਂ ਪਤਾ ਨਹੀਂ ਕਿੱਥੇ ਸੱਟਿਆ, ਉੱਥੋਂ ਲੈ ਕੇ ਆਏ ਆ ਮੁੰਡੇ। ਹੁਣ ਸਾਨੂੰ ਕੋਰਟ ਲੈ ਕੇ ਆਂਦਾ ਇਹਨੂੰ ਮੁੰਡਿਆਂ ਨੂੰ, ਉਸ ਤੋਂ ਬਾਅਦ ਹੁਣ ਸਾਨੂੰ ਇੱਥੇ ਮੋਗੇ ਭੇਜਿਆ ਤੇ ਮੁੰਡੇ ਦੇ ਸਿਰ 'ਚ ਸੱਟ ਹੈ, ਬਾਂਹ 'ਤੇ ਵੱਜੀ ਹੋਈ ਹੈ।
ਕੀ ਤੁਹਾਡੇ ਕੀ ਲੱਗਦਾ ਜੀ ਮੁੰਡਾ?
ਬੇਟੇ ਲੱਗਦੇ ਦੋਨੇ, ਇੱਕ ਮੇਰੇ ਜੇਠ ਦਾ ਬੇਟਾ, ਇੱਕ ਮੇਰਾ ਆਪਣਾ ਬੇਟਾ ਹੈ।
ਕੀ ਵਜ੍ਹਾ ਕੀ ਹੋਈ ਤੁਹਾਡੀ ਰੰਜਿਸ਼ ਕੀ ਸੀ ਉਹਨਾਂ ਨਾਲ?
ਰੰਜਿਸ਼ ਕੋਈ ਨਹੀਂ ਸੀ। ਉਸ ਦਿਨ ਮੁੰਡੇ ਸੀ ਇੱਥੋਂ ਦੇ ਦੌਲੇ ਵਾਲੇ ਦੇ, ਉਹ ਪਹਿਲਾਂ ਕੁੜੀ ਨੂੰ ਉੱਥੋਂ ਬਿਠਾ ਕੇ ਲਿਆਏ ਮੇਰੇ ਜੇਠ ਦੀ ਨੂੰ ਸਵੇਰੇ ਸਕੂਲ ਟਾਈਮ, ਉਸ ਤੋਂ ਬਾਅਦ ਛੱਡਣ ਗਏ ਆ। ਇਹਨਾਂ ਫਿਰ ਅੱਗੋਂ ਮੁੰਡਿਆਂ ਨੇ ਫੜ ਕੇ ਮਾੜਾ ਮੋਟਾ ਉਹਨਾਂ ਨੂੰ ਕੁੱਟਿਆ ਮਾਰਿਆ। ਅੱਗੋਂ ਅਸੀਂ ਭੱਜ ਕੇ ਗਈਆਂ, ਅਸੀਂ ਫੜਾਇਆ ਬਚਾਇਆ ਉਹਨਾਂ ਨੂੰ ਮੁੰਡਿਆਂ ਨੂੰ ਵੀ ਨਹੀਂ ਆਪਾਂ ਮਾਰਨਾ ਕੁੱਟਣਾ। ਤੇ ਉਸ ਦਿਨ ਉਹ ਰੌਲਾ ਨਿਬੜ ਗਿਆ ਉੱਥੇ ਥਾਣੇ 'ਚ, ਹਫਤਾ ਹੋ ਗਿਆ। ਅੱਜ ਉਹਨਾਂ ਇਹ ਕੰਮ ਕਰਤਾ।
ਉਹ ਕੌਣ ਸੀ ਲੜਕੀ, ਕੌਣ ਸੀ?
ਉਹ ਲੜਕੀ ਮੇਰੇ ਜੇਠ ਦੀ ਬੇਟੇ ਦੂਜੇ ਦੀ, ਉਹ ਵੀ ਸਾਡੇ ਆਪਣੇ ਜੇਠ ਮੇਰੇ ਦੀ ਬੇਟੀ।
ਅੱਛਾ ਜੀ।
ਤੇ ਜਿਹੜੇ ਸੱਟਾਂ ਮਾਰ ਕੇ ਗਏ ਉਹ ਕੌਣ ਸੀ?
ਉਹ ਪਤਾ ਨਹੀਂ ਹੁਣ, ਉਹੀ ਮੁੰਡੇ ਸੀ, ਚਾਰ ਪੰਜ ਜਣੇ ਸੀ, ਹੁਣ ਸਾਨੂੰ ਤਾਂ ਕੀ ਪਤਾ, ਅਸੀਂ ਤਾਂ ਘਰ ਸੀ।
ਤੇ ਹੁਣ ਹਾਲਤ ਕਿੱਦਾਂ ਦੀ ਆ ਤੁਹਾਡੇ ਬੱਚਿਆਂ ਦੀ?
ਨਹੀਂ ਤੁਹਾਨੂੰ
ਮੁੰਡਿਆਂ ਤਾਂ ਹੁਣ ਬਹੁਤ ਮਾੜੀ ਹਾਲਤ ਹੈ, ਮੁੰਡੇ ਦੀ ਬਾਂਹ 'ਤੇ ਵੀ ਸੱਟ ਆ, ਸਿਰ 'ਤੇ ਵੀ ਦੋਨਾਂ ਮੁੰਡਿਆਂ ਦੇ ਸੱਟਾਂ ਵੱਜੀਆਂ ਪਈਆਂ ਨੇ। ਅਸੀਂ ਤਾਂ ਗਰੀਬ ਹੈਗੇ, ਇੰਨੇ ਜੋਗੇ ਹੈ ਵੀ ਨਹੀਂ ਸੀ। ਮੁੰਡੇ ਦੋਵੇਂ ਮਿਹਨਤ ਕਰਨ ਵਾਲੇ ਅਸੀਂ ਹੈਗੇ ਆ।
ਕੀ ਕੰਮ ਕੀ ਕਰਦਾ ਮੁੰਡਾ?
ਇਹ ਮੁੰਡਾ ਮਿਸਤਰੀ ਦਾ ਕੰਮ ਕਰਦੇ ਦੋਨੇ ਹੀ।
ਤੇ ਡਾਕਟਰ ਕੀ ਕਹਿੰਦੇ ਹੁਣ ਤੁਹਾਨੂੰ?
ਡਾਕਟਰ ਅਜੇ ਉੱਥੋਂ ਤੋਂ ਉਹਨਾਂ ਇੱਥੇ ਭੇਜਤਾ, ਜੇ ਮੁੰਡੇ ਦਾ ਕੋਈ ਇਲਾਜ ਨਹੀਂ ਹੋ ਰਿਹਾ। ਹੁਣ ਇੱਥੇ ਆਏ ਆ, ਹੁਣ ਪਤਾ ਲੱਗਦਾ ਕੀ ਕਹਿੰਦੇ ਆ। ਉੱਥੋਂ ਨਾ ਮਾੜੀ ਮੋਟੀ ਪੱਟੀ ਵਲੇਟ ਕੇ ਡਰਿਪ ਲਾ ਕੇ ਇੱਥੇ ਭੇਜਤਾ ਸਾਨੂੰ। ਘੰਟਾ ਡੇਢ ਸਾਨੂੰ ਰਸਤੇ 'ਚ ਲੱਗ ਗਿਆ ਕੋਟ ਈਸੇ ਖਾਂ ਤੋਂ। ਹੁਣ ਇੱਥੇ ਆਏ ਆ, ਹੁਣ ਪਤਾ ਨਹੀਂ ਹੁਣ ਕੀ ਬਣਦਾ।
ਤੁਹਾਡੇ ਬੱਚਿਆਂ ਨਾਲ ਹਾਦਸਾ ਹੋਇਆ, ਤੁਸੀਂ ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ, ਬੱਚਿਆਂ ਦੇ ਨਾਲ ਜੋ ਹੋਇਆ, ਸਾਡੇ ਬੱਚਿਆਂ ਨੂੰ, ਸਾਨੂੰ ਗਰੀਬਾਂ ਨੂੰ ਇਨਸਾਫ ਚਾਹੀਦਾ।
ਜੀ ਕੀ ਨਾਂ ਇਹਨਾਂ?
ਸਾਡੇ ਕੋਲ 6:30 ਦੇ ਕਰੀਬ ਦੋ ਪੇਸ਼ੈਂਟ ਆਏ ਨੇ, ਰਾਊਵਾਲੇ ਦੇ ਰਹਿਣ ਵਾਲੇ ਨੇ, ਸੁਖਵਿੰਦਰ ਸਿੰਘ ਤੇ ਇੰਦਰਪਾਲ ਸਿੰਘ, ਜਿਹੜੇ ਕਿ ਕੋਈ ਆਪਸੀ ਰੰਜਿਸ਼ ਕਾਰਨ ਲੜਾਈ ਹੋਈ ਹੈ ਤੇ ਸਿਰ 'ਤੇ ਕਾਫੀ ਗੁੱਝੀਆਂ ਸੱਟਾਂ ਲੱਗੀਆਂ ਹੋਈਆਂ ਨੇ। ਪੇਸ਼ੈਂਟਸ ਦੀ ਕੰਡੀਸ਼ਨ ਸੀਰੀਅਸ ਹੋਣ ਕਰਕੇ ਅਸੀਂ ਨਾਲ ਦੀ ਨਾਲ ਪੇਸ਼ੈਂਟਸ ਨੂੰ ਰੈਫਰ ਕਰ ਦਿੱਤਾ ਹੈ ਮੈਡੀਕਲ ਕਾਲਜ ਫਰੀਦਕੋਟ।
ਕਿੰਨੀਆਂ ਕੁ ਸੱਟਾਂ ਹੈਗੀਆਂ ਔਰ ਕਿੱਦਾਂ ਦੇ
ਕਿੱਦਾਂ ਦੀ ਹਾਲਤ ਉਹਨਾਂ ਦੀ?
ਹਾਲਤ ਕ੍ਰਿਟੀਕਲ ਹੈ ਜੀ, ਸਿਰ 'ਤੇ ਸੱਟਾਂ ਨੇ ਤੇ ਕਾਫੀ ਕ੍ਰਿਟੀਕਲ ਹਾਲਤ ਹੈ।
ਕਿੰਨੀ ਏਜ ਦੀ ਹੈ ਇਹਨਾਂ ਦੇ?
ਇਹ
ਏਜ 24-25 ਸਾਲਾਂ ਦੇ ਨੇ ਦੋਨੋਂ ਲੜਕੇ, ਯੰਗ ਨੇ ਜੀ।
ਤੇ ਦੱਸਿਆ ਕੁਛ ਉਹਨਾਂ ਦੇ ਘਰਦਿਆਂ ਨੇ ਵੀ ਕੀ ਲੜਾਈ ਦਾ ਕਾਰਨ?
ਨਹੀਂ, ਬਸ ਜੀ ਆਪਸੀ ਰੰਜਿਸ਼ ਕੋਈ ਹੋਊਗੀ ਜਿਹਦੇ ਕਰਕੇ ਲੜਾਈ ਹੋਈ ਹੈ, ਬਟ ਇੰਨਾ ਸਾਡੇ ਕੋਲ ਸਮਾਂ ਨਹੀਂ ਸੀਗਾ because patient critical ਸੀ, ਸੋ ਅਸੀਂ ਨਾਲ ਦੀ ਨਾਲ ਪੇਸ਼ੈਂਟਸ ਰੈਫਰ ਕਰ ਦਿੱਤੇ ਮੁੱਢਲੀ ਸਹਾਇਤਾ ਦੇ ਕੇ ਜੀ।
ਤਾਂ ਉਧਰ ਉੱਤਰ ਭਾਰਤ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਕੋਹਰਾ ਪੈ ਰਿਹਾ ਹੈ ਤੇ ਧੁੰਦ ਪੈ ਰਹੀ ਹੈ ਤੇ ਇਸੇ ਤਹਿਤ ਸ੍ਰੀ ਹਰਮੰਦਰ ਸਾਹਿਬ ਵੀ ਧੁੰਦ ਦੀ ਚਿੱਟੀ ਚਾਦਰ ਦੇ ਨਾਲ ਲਿਪਟੇ ਨਜ਼ਰ ਆਏ। ਤਾਂ ਅਲੌਕਿਕ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ ਸ੍ਰੀ ਹਰਮੰਦਰ ਸਾਹਿਬ ਦਾ, ਜਿੱਥੇ ਧੁੰਦ ਦੀ ਚਿੱਟੀ ਚਾਦਰ ਦੇਖਣ ਨੂੰ ਮਿਲੀ ਹੈ।
ਬੇਸ਼ੱਕ ਕੜਾਕੇ ਦੀ ਠੰਡ ਹੈ, ਇਸ ਦੇ ਬਾਵਜੂਦ ਵੀ ਸੰਗਤ ਉਤਸ਼ਾਹ ਦੇ ਨਾਲ ਅਤੇ ਸ਼ਰਧਾ ਦੇ ਨਾਲ ਇੱਥੇ ਲਗਾਤਾਰ ਨਤਮਸਤਕ ਹੋ ਰਹੀ ਹੈ। ਉੱਤਰ ਭਾਰਤ ਵਿੱਚ ਵੱਧ ਰਹੀ ਕੜਾਕੇ ਦੀ ਠੰਡ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਇੱਕ ਖੂਬਸੂਰਤ ਦ੍ਰਿਸ਼ ਹੈ। ਆਸਥਾ ਤੇ ਭਾਰੂ ਨਹੀਂ ਪੈ ਰਹੀ ਹੈ ਠੰਡ।
ਲੋਹੜੀ ਦੇ ਤਿਉਹਾਰ ਤੋਂ ਬਾਅਦ ਪੰਜਾਬ ਦੇ ਵਿੱਚ ਮੌਸਮ ਇੱਕ ਵਾਰ ਸਾਫ਼ ਹੋ ਚੁੱਕਾ ਸੀ ਅਤੇ ਲਗਾਤਾਰ ਹੀ ਗਰਮੀ ਜਿਹੜੀ ਸੀ ਉਹ ਵੱਧਦੀ ਹੋਈ ਨਜ਼ਰ ਆ ਰਹੀ ਸੀ, ਲੇਕਿਨ ਅੱਜ ਅਚਾਨਕ ਹੀ ਧੁੰਦ ਪੈਣ ਕਾਰਨ ਟੈਂਪਰੇਚਰ ਦੇ ਵਿੱਚ ਕਾਫੀ ਜਿਹੜਾ ਹੈ ਉਹ ਗਿਰਾਵਟ ਵੇਖਣ ਨੂੰ ਮਿਲ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਪਾਰਾ ਜਿਹੜਾ ਹੈ ਉਹ ਜ਼ਰੂਰ ਹੇਠਾਂ ਵੱਲ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ, ਲੇਕਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਸਥਾ ਨੂੰ ਕਿਸੇ ਵੀ ਤਰ੍ਹਾਂ ਦੀ ਢਾਹ ਲੱਗਦੀ ਹੋਈ ਨਜ਼ਰ ਨਹੀਂ ਆ ਰਹੀ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਜਿਹੜੇ ਨੇ ਉਹ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ ਅਤੇ ਉਹਨਾਂ ਵੱਲੋਂ ਗੁਰੂ ਘਰ ਦੇ ਵਿੱਚ ਪਹੁੰਚ ਆਸ਼ੀਰਵਾਦ ਜਿਹੜਾ ਹੈ ਉਹ ਪ੍ਰਾਪਤ ਕੀਤਾ ਜਾ ਰਿਹਾ ਹੈ। ਹਾਲਾਂਕਿ ਧੁੰਦ ਹੋਣ ਕਾਰਨ ਵਿਜ਼ੀਬਿਲਟੀ ਜ਼ਰੂਰ ਘੱਟ ਨਜ਼ਰ ਆ ਰਹੀ ਹੈ, ਲੇਕਿਨ ਫਿਰ ਵੀ ਸ਼ਰਧਾਲੂ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਇੱਕ ਵੀਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਠੰਡ ਬੜੀ ਸੀਗੀ, ਹੁਣ 13 ਤਰੀਕ ਲੋਹੜੀ ਤੋਂ ਬਾਅਦ ਧੁੱਪ ਨਿਕਲ ਗਈ ਸੀਗੀ, ਗਰਮੀ ਲੱਗਣ ਲੱਗ ਪਈ ਸੀ, ਇੱਕ ਵਾਰ ਫਿਰ ਤੋਂ ਠੰਡ ਆ ਗਈ ਹੈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਵਧੀਆ ਜੀ, ਠੰਡ ਵੀ ਜ਼ਰੂਰੀ ਆ, ਜੋ ਹਰ ਕੋਈ ਰੁੱਤ ਬਣੀ ਆਣੀ ਚਾਹੀਦੀ ਆ। ਠੰਡ ਵੀ ਜ਼ਰੂਰੀ ਆ, ਚਲੋ ਠੰਡ ਵਧੀਆ, ਨਜ਼ਾਰੇ ਲੈਣੇ ਲੈਣੇ।
ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਹੋ, ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਕਿਉਂਕਿ ਠੰਡ ਬੜੀ ਹੈ ਜੀ?
ਨਹੀਂ ਨਹੀਂ, ਆਪਾਂ ਤਾਂ ਚਲੋ ਲੋਕਲ ਆ, ਕੋਈ ਦਿੱਕਤ ਨਹੀਂ, ਵਧੀਆ ਦਰਸ਼ਨ ਮੇਲੇ ਕਰਦੇ ਆ। ਅੱਜ ਬਾਹਰੋਂ ਹੀ ਕੀਤੇ ਆ, ਟਾਈਮ ਨਹੀਂ, ਅੰਦਰ ਵੀ ਦਰਸ਼ਨ ਕਰੀਦੇ ਆ, ਕੋਈ ਦਿੱਕਤ।
ਧੁੰਦ ਪਈ ਹੋਈ ਹੈ ਅੰਦਰ ਤੋਂ?
ਹਾਂਜੀ, ਧੁੰਦ ਚਲੋ ਬਾਹਰ ਆਉਣਾ ਟੂਰਿਸਟ ਨੂੰ ਔਖਾ ਹੋ ਜਾਂਦਾ, ਰਸਤੇ 'ਚ ਦਿੱਕਤਾਂ ਆਉਂਦੀਆਂ ਵਾ, ਪਰੇਸ਼ਾਨੀ ਆਉਂਦੀਆਂ ਵਾ। ਬਾਕੀ ਚਲੋ ਜੋ ਰੁੱਤ ਬਣੀ ਉਹ ਤੇ ਆਉਣੀ ਆ।
ਬਿਲਕੁਲ ਬਿਲਕੁਲ। ਸੋ ਇਹ ਸਨ ਸ਼ਰਧਾਲੂ ਜਿਹੜੇ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਆਸਥਾ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕਮੀ ਜਿਹੜੀ ਹੈ ਉਹ ਨਹੀਂ ਆ ਪਾ ਰਹੀ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਨੇ ਸ਼ਰਧਾਲੂ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਗਿਣਤੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਹਾਲਾਂਕਿ ਠੰਡ ਹੋਣ ਕਾਰਨ ਲੋਕ ਜਿਹੜੇ ਨੇ ਜਿੱਥੇ ਆਪਣੇ ਘਰਾਂ ਦੇ ਵਿੱਚ ਦੁਬਕ ਕੇ ਬੈਠਣ ਲਈ ਮਜਬੂਰ ਹੁੰਦੇ ਨੇ, ਉੱਥੇ ਹੀ ਕਈ ਸ਼ਰਧਾਲੂ ਜਿਹੜੇ ਨੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਦੂਰ ਦਰਾਡਿਆਂ ਤੋਂ ਪਹੁੰਚਦੇ ਹੋਏ ਨਜ਼ਰ ਆਉਂਦੇ ਨੇ। ਅਕਸਰ ਹੀ ਜਦੋਂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਤੇ ਆਸਥਾ ਨੂੰ ਦੇਖਦੇ ਹੋਏ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚਦੇ ਨੇ ਅਤੇ ਗੁਰੂ ਨੂੰ ਸਜਦਾ ਜਿਹੜਾ ਹੈ ਉਹ ਕਰਦੇ ਹੋਏ ਨਜ਼ਰ ਆਉਂਦੇ ਨੇ। ਅਗਰ ਗੱਲ ਕੀਤੀ ਜਾਵੇ ਤਾਂ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚੋਂ ਸ਼ਰਧਾਲੂ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚਦੇ ਨੇ। ਇੱਕ ਹੋਰ ਵੀ ਅੰਕਲ ਨੇ ਮੌਜੂਦ ਨੇ, ਗੱਲਬਾਤ ਕਰ ਲੈਂਦੇ। अंकल जी, क्या नाम है आपका जी? क्या नाम है आपका?
मेरा नाम प्रहलाद राय।
कहाँ से आए हो आप?
बिहार से।
बिहार से आए हो। सर्दी बहुत है, अंदर माथा टेका आपने जाके?
जी हाँ, बहुत शक्ति।
सर्दी है अंदर?
जी जी।
सर्दी है, सर्दी है अंदर?
हाँ, सर्दी तो है।
आपका क्या नाम है जी?
मैं बिहार से हूँ, मेरा नाम पवन कुमार यादव हुआ।
यादव जी, सर्दी बहुत है, कैसा लगा अंदर जाके, कैसा माहौल था अंदर?
बहुत बहुत अच्छा माहौल था और बहुत अच्छा फील किए हैं हम। हम बहुत पहली बार यहाँ घूमने के लिए आए हैं। ऐसे प्रॉपर मैं लुधियाने में ही जॉब करता हूँ।
अच्छा जी।
तो मैं माता पिताजी को लेके आया था दिखाने के लिए।
अंदर सर्दी है, लग रहा है, विजिबिलिटी कैसी?
नहीं, अंदर तो कुछ सर्दी नहीं महसूस हो रही है, बाहर ही सर्दी महसूस हो रही है, लेकिन अंदर सर्दी नहीं महसूस हो रही है।
हाँ, क्या लगता है कि गुरु का आशीर्वाद है अंदर,
गुरु का आशीर्वाद बिल्कुल बना हुआ है जी अंदर में सारे कुछ।
इसीलिए सर्दी नहीं लगती?
जी जी बिल्कुल, अंदर गर्म पानी का भी पर्याप्त साधन है, जो पैर भी जो है ठंडी नहीं हो पाती है और सारे सुविधा जो है बहुत बेस्ट है।
हाँ बिल्कुल। ਸੋ ਇਹ ਸਨ ਸ਼ਰਧਾਲੂ ਜਿਨ੍ਹਾਂ ਵਾਲੇ ਜਿਹੜੇ ਨਹੀਂ ਨਹੀਂ ਉਹ ਜਿਹੜਾ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰ ਰਹੇ ਨੇ, ਕਿਉਂਕਿ ਬੇਸ਼ੱਕ ਸਰਦੀ ਦਾ ਮੌਸਮ ਹੈ, ਧੁੰਦ ਬਹੁਤ ਪਈ ਹੋਈ ਹੈ, ਲੇਕਿਨ ਫਿਰ ਵੀ ਸ਼ਰਧਾਲੂ ਜਿਹੜੇ ਨੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਨਿਰੰਤਰ ਪਹੁੰਚ ਰਹੇ ਨੇ ਤੇ ਕਹਿ ਰਹੇ ਨੇ ਕਿ ਅੰਦਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਗਰਮੀ ਜਾਂ ਸਰਦੀ ਜਿਹੜੀ ਹੈ ਉਹ ਨਹੀਂ ਲੱਗ ਰਹੀ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਵਿਜ਼ੀਬਿਲਟੀ ਘੱਟ ਹੋਣ ਦੇ ਕਾਰਨ ਵੀ ਸ਼ਰਧਾਲੂ ਜਿਹੜੇ ਨੇ ਵੱਧ ਚੜ੍ਹ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਰਹੇ ਨੇ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.
ਖੈਰ, ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਅਗਲੇ ਬੁਲੇਟਿਨ ਦੇ ਵਿੱਚ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਫਿਲਹਾਲ ਮੈਨੂੰ ਪਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।